ਕਿਸਾਨ ਭਰਾਵੋ, ਆਹ ਜਿਹੜੀ ਆਪਣੀ ਪਾਈਪਲਾਈਨ ਦੱਬੀ ਹੋਈ ਹੈਗੀ ਮੋਟਰ ਤੋਂ ਲੈ ਕੇ ਇੱਥੇ ਨਾ, ਇੱਕ ਆਪਾਂ ਨੇ ਜਿਹੜਾ ਪਲਾਸਟਿਕ ਦਾ ਡੱਬਾ ਧਰਤਾ ਤੀ, ਕੀਤਾ ਤਾਂ ਭਲਾਈ ਦਾ ਕੰਮ ਹੀ ਤੀ ਵੀ ਚੱਲ ਕੋਈ ਰਾਹੀ ਗਿਰਿਆ ਜਿਹੜਾ ਪਾਣੀ ਪੀ ਲੈਂਦਾ, ਉਹ ਜਾ ਕੇ ਆਪਣੇ ਇਹ ਪਾਈਪ ਦੇ ਵਿੱਚ ਫਸ ਗਿਆ, ਭੜੋਲੀ ਦੇ ਵਿੱਚ। ਜੇ ਕੋਈ ਮੇਰਾ ਵੀਰ ਇਸ ਸਮੱਸਿਆ ਦਾ ਹੱਲ ਕਰ ਸਕਦਾ ਹੈ, ਭੜੋਲੀ ਵਿੱਚ ਜਿਵੇਂ ਆਪਣੇ ਡੱਬਾ ਫਸ ਗਿਆ ਉਹ ਕੱਢ ਸਕਦਾ ਹੈਗਾ, ਤਾਂ ਉਹ ਸਾਡੇ ਨਾਲ ਜ਼ਰੂਰ ਸੰਪਰਕ ਕਰੇ। ਜ਼ਿਲ੍ਹਾ ਸੰਗਰੂਰ, ਪਿੰਡ ਬਡਰੁੱਖਾਂ, ਮੋਬਾਈਲ ਨੰਬਰ ਚੁਰਾਨਵੇਂ ਛੇ ਤਰਤਾਲੀ ਚਾਲੀ ਅੱਠ ਸੌ ਇੱਕ। ਇਹਦੇ ਤੇ ਕਾਲ ਕਰਕੇ ਸਾਡੇ ਨਾਲ ਜ਼ਰੂਰ ਵੀਰ ਮੇਰਾ ਸੰਪਰਕ ਕਰੇ ਵੀ ਜਿਹੜਾ ਸਾਡਾ ਇਹ ਸੋਲੂਸ਼ਨ ਦਾ ਜਿਹੜਾ ਹੱਲ ਹੋ ਸਕੇ। ਹੁਣ ਇਹ ਨਹੀਂ ਪਤਾ ਵੀ ਇਹ ਪਾਈਪ ਦੇ ਵਿੱਚ ਡੱਬਾ ਕਿੱਥੇ ਕੀ ਜਾ ਕੇ ਫਸ ਗਿਆ ਤੇ ਖੇਲ ਜਿਹੜੀ ਐ ਉਛਲੀ ਜਾਂਦੀ ਹੈਗੀ। ਸੋ ਦੁਬਾਰੇ ਫੇਰ ਮੋਬਾਈਲ ਨੰਬਰ ਰਿਪੀਟ ਕਰ ਦਾਂਗੇ ਜੀ, ਚੁਰਾਨਵੇਂ ਛੇ ਤਰਤਾਲੀ ਚਾਲੀ ਅੱਠ ਸੌ ਇੱਕ, ਪਿੰਡ ਬਡਰੁੱਖਾਂ, ਜ਼ਿਲ੍ਹਾ ਸੰਗਰੂਰ। ਇਸ ਮੇਰੇ ਵੀਰ ਬਹੁਤ ਦੁਖੀ ਹੈ ਕਿਉਂਕਿ ਤਿੰਨ ਕਿੱਲਿਆਂ ਦੀ ਵਾਹੀ ਹੈ ਜਿਹੜੀ ਪਾਈਪ ਲਾਈਨ ਹੈ, ਕੋਈ ਸਮਝ ਨਹੀਂ ਲੱਗ ਰਹੀ। ਜੀਰੀ ਆ ਜਿਹੜੀ ਸੁੱਕਣ ਕਿਨਾਰੇ ਹੋਈ ਪਈ ਹੈ ਕਿਉਂਕਿ ਪਾਈਪ ਲਾਈਨ ਜਿਹੜੀ ਚੱਲ ਹੀ ਨਹੀਂ ਰਹੀ। ਤੁਹਾਡੇ ਸਾਹਮਣੇ ਦੇਖ ਲਓ ਵੀ ਜਿਹੜੀ ਖੇਲ ਹੈ, ਜਦ ਵੀ ਮੋਟਰ ਚਲਾਉਂਦੇ ਆ ਤਾਂ ਉਦੋਂ ਹੀ ਇਹ ਉਛਲਣ ਲੱਗ ਜਾਂਦੀ ਹੈ। ਤੇ ਆਹ ਇਹਦਾ ਭੜੋਲਾ ਲੱਗਿਆ ਹੋਇਆ ਹੈਗਾ ਤੁਹਾਡੇ ਸਾਹਮਣੇ ਹੈ। ਤੇ ਇਸ ਜਿਹੜੀ ਸਮੱਸਿਆ ਦਾ ਸਾਡਾ ਹੱਲ ਹੈ, ਕੋਈ ਵੀ ਮੇਰਾ ਵੀਰ ਸੁਣਦਾ ਹੋਵੇ ਸਾਡੇ ਨਾਲ ਸੰਪਰਕ ਜ਼ਰੂਰ ਕਰੇ। ਧੰਨਵਾਦ ਜੀ।